ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੇ ਸਾਥ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਚਾਹੇ ਕਿੰਨੀ ਵੀ ਨਰਾਜ਼ਗੀ ਹੋਵੇ ਇਹਨਾਂ ਤਿੰਨ ਲੋਕਾਂ ਦੇ ਨਾਲ ਹਮੇਸ਼ਾ ਬਣਾ ਕੇ ਰੱਖੋ ਸੰਗਤ ਜੀ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਇੱਕ ਵਪਾਰੀ ਨੇ ਆਪਣੇ ਪੁੱਤਰ ਨੂੰ 100 ਰੁਪਏ ਦਿੱਤੇ ਤੇ ਕਿਹਾ ਪੁੱਤ ਇਹਨਾਂ ਪੈਸਿਆਂ ਦੇ ਨਾਲ ਦੁਨੀਆ ਦੇਖ ਤੇ ਆਪਣੀ ਕਿਸਮਤ ਨੂੰ ਅਜਮਾ ਪਿਓ ਦਾ ਕਹਿਣਾ ਮੰਨਦੇ ਹੋਏ ਮਹੇਸ਼ ਨਾਂ ਦੇ ਉਸ ਨੌਜਵਾਨ ਨੇ ਯਾਤਰਾ ਸ਼ੁਰੂ ਕਰ ਦਿੱਤੀ। ਕੁਝ ਦੂਰ ਚੱਲਣ ਤੇ ਮਹੇਸ਼ ਨੇ ਦੇਖਿਆ ਕਿ ਕੁਝ ਲੋਕ ਇੱਕ ਕੁੱਤੇ ਤੇ ਲੋਕ ਇੱਕ ਕੁੱਤੇ ਤੇ ਬੈਸ ਕਰ ਰਹੇ ਸੀ। ਕੁਝ ਲੋਕ ਉਸ ਨੂੰ ਮਾਰਨਾ ਚਾਹੁੰਦੇ ਸੀ ਜਦ ਕਿ ਕੁਝ ਲੋਕ ਉਸ ਨੂੰ ਛੱਡਣ ਦੇ ਪੱਖ ਵਿੱਚ ਸਨ। ਮਹੇਸ਼ ਦੇ ਦਿਲ ਦੇ ਵਿੱਚ ਉਸ ਕੁੱਤੇ ਨੂੰ ਦੇਖ ਕੇ ਦਇਆ ਆਈ ਤੇ ਉਹ ਉਹਨਾਂ ਕੋਲ ਜਾਂਦਾ ਹੈ ਤੇ ਬੜੇ ਆਰਾਮ ਦੇ ਨਾਲ ਕਹਿੰਦਾ ਹੈ ਪਰਾਵ ਤੁਸੀਂ ਇਸ ਕੁੱਤੇ ਨੂੰ ਕਿਉਂ ਮਾਰ ਰਹੇ ਹੋ ਜੇਕਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ ਤਾਂ ਮੈਂ ਤੁਹਾਨੂੰ ਰੁਪਏ ਦਿੰਦਾ ਹਾਂ ਪਰ ਇਸ ਕੁੱਤੇ ਨੂੰ ਛੱਡ ਦਿਓ ਉਹਨਾਂ ਲੋਕਾਂ ਨੇ ਮਹੇਸ਼ ਦਾ ਪ੍ਰਸਤਾਵ ਮੰਨ ਲਿਆ ਉਸ ਨੇ ਰੁਪਏ ਦੇ ਕੇ ਕੁੱਤੇ ਨੂੰ ਲੈ ਲਿਆ ਕੁੱਤਾ ਮਹੇਸ਼ ਦਾ ਦੋਸਤ ਬਣ ਗਿਆ ਅਤੇ ਦੋਵਾਂ ਨੇ ਇਕੱਠੇ ਯਾਤਰਾ ਸ਼ੁਰੂ ਕਰ ਦਿੱਤੀ ਅੱਗੇ ਵਧਦੇ ਹੋਏ ਮਹੇਸ਼ ਨੂੰ ਕੁਝ ਹੋਰ ਲੋਕ ਮਿਲੇ ਜੋ ਇੱਕ ਬਿੱਲੀ ਲਈ ਲੜ ਰਹੇ ਸੀ ਕੁਝ ਲੋਕ ਉਸਨੂੰ ਮਾਰਨਾ ਚਾਹੁੰਦੇ ਸੀ ਜਦ ਕਿ ਕੁਝ ਲੋਕ ਉਸਨੂੰ ਛੱਡਣ ਲਈ ਕਹਿ ਰਹੇ ਸੀ ਮਹੇਸ਼ ਨੂੰ ਫਿਰ ਉਸ ਵਿਚਾਰੇ ਬਿੱਲੀ ਤੇ दया ਆ ਗਈ ਉਸਨੇ ਉਹਨਾਂ ਲੋਕਾਂ ਨੂੰ ਕਿਹਾ ਕਿ ਇਸ ਬਿੱਲੀ ਨੂੰ ਨਾ ਮਾਰੋ ਮੈਂ ਇਸ ਨੂੰ ਖਰੀਦ ਲੈਂਦਾ ਹਾਂ ਮੈਂ ਤੁਹਾਨੂੰ ਰੁਪਏ ਦੇਵਾਂਗਾ ਉਹ ਲੋਕ ਮੰਨ ਗਏ ਤੇ ਮਹੇਸ਼ ਨੇ ਰੁਪਏ ਦੇ ਕੇ ਬਿੱਲੀ ਨੂੰ ਆਪਣੇ ਨਾਲ ਲੈ ਲਿਆ ਮਹੇਸ਼ ਦੇ ਕੋਲ ਇੱਕ ਕੁੱਤਾ ਤੇ ਬਿੱਲੀ ਦੋ ਦੋਸਤ ਹੋ ਗਏ ਤੇ ਕੁਝ ਦੂਰ ਚੱਲਣ ਤੋਂ ਬਾਅਦ ਮਹੇਸ਼ ਇੱਕ ਪਿੰਡ ਵਿੱਚ ਪਹੁੰਚਿਆ ਜਿੱਥੇ ਕੁਝ ਲੋਕ ਇੱਕ ਸੱਪ ਤੇ ਬਹਿਸ ਕਰ ਰਹੇ ਸੀ ਕੁਝ ਲੋਕ ਕਹਿ ਰਹੇ ਸੀ ਕਿ ਇਸ ਨੂੰ ਮਾਰ ਦਿਓ ਤੇ ਕੁਝ ਕਹਿ ਰਹੇ ਸੀ ਕਿ ਇਸ ਨੂੰ ਛੱਡ ਦਿਓ ਮਹੇਸ਼ ਦਾ ਦਿਲ ਬੜਾ ਹੀ ਕੋਮਲ ਸੀ ਉਸ ਦਾ ਦਿਲ ਫਿਰ ਪਿਗਲ ਗਿਆ ਤੇ ਉਸ ਨੇ ਕਿਹਾ ਇਸ ਵਿਚਾਰੇ ਸੱਪ ਨੂੰ ਨਾ ਮਾਰੋ ਮੈਂ ਇਸ ਤੇ ਰੁਪਏ ਦੇ ਦਿੰਦਾ ਹਾਂ ਉਹ ਲੋਕ ਖੁਸ਼ੀ-ਖੁਸ਼ੀ ਇਸ ਗੱਲ ਨੂੰ ਮੰਨ ਗਏ ਤੇ ਮਹੇਸ਼ ਨੇ ਉਹਨਾਂ ਨੂੰ ਰੁਪਿਆ ਦੇ ਕੇ ਸੱਪ ਨੂੰ ਆਪਣੇ ਨਾਲ ਲੈ ਲਿਆ ਸੰਗਤ ਜੀ ਮਹੇਸ਼ ਜਿਸ ਨੇ ਆਪਣੇ 100 ਰੁਪਏ ਦੇ ਵਿੱਚ ਇੱਕ ਕੁੱਤਾ ਬਿੱਲੀ ਤੇ ਇੱਕ ਸੱਪ ਖਰੀਦ ਲਿਆ ਹੁਣ ਸੋਚਣ ਲੱਗਿਆ ਕਿ ਉਸ ਦੇ ਹੁਣ ਸੋਚਣ ਲੱਗਿਆ ਕਿ ਉਸ ਦੇ ਕੋਲ ਵਪਾਰ ਲਈ ਕੁਝ ਨਹੀਂ ਬਚਿਆ ਉਸ ਨੇ ਸੋਚਿਆ ਕਿ ਮੈਂ ਸਾਰਾ ਪੈਸਾ ਇਹਨਾਂ ਜਾਨਵਰਾਂ ਨੂੰ ਬਚਾਉਣ ਲਈ ਖਰਚ ਕਰ ਦਿੱਤਾ ਹੁਣ ਮੈਂ ਹੋਰ ਕੀ ਕਰ ਸਕਦਾ ਹਾਂ ਨਰਾਸ਼ ਹੋ ਕੇ ਉਸਨੇ ਘਰ ਜਾਣ ਦਾ ਫੈਸਲਾ ਕੀਤਾ ਤਾਂ ਅਗਲੀ ਸਵੇਰ ਉਹ ਆਪਣੇ ਪਿਤਾ ਕੋਲ ਪਹੁੰਚਦਾ ਹੈ ਤੇ ਆਪਣੀ ਪੂਰੀ ਕਹਾਣੀ ਸੁਣਾਉਂਦਾ ਹੈ ਜਦੋਂ ਉਸਦੇ ਪਿਓ ਨੇ ਇਹ ਸੁਣਿਆ ਕਿ ਮਹੇਸ਼ ਨੇ ਸਾਰਾ ਪੈਸਾ ਐਵੇਂ ਹੀ ਖਰਚ ਕਰ ਦਿੱਤਾ ਤਾਂ ਉਹ ਬਹੁਤ ਨਰਾਜ਼ ਹੋਇਆ ਤੇ ਉਸਨੇ ਗੁੱਸੇ ਨਾਲ ਕਿਹਾ おい ਮੋਰ ਤੂੰ ਇਹ ਕੀ ਕਰ ਦਿੱਤਾ ਜਾਂ ਤੇ ਅੰਦਰ ਜਾ ਕੇ ਸੌਂ ਜਾ ਜਾਂ ਹੁਣ ਦੁਬਾਰਾ ਮੇਰੇ ਘਰ ਵਿੱਚ ਕਦਮ ਨਾ ਰੱਖੇ ਸੰਗਜੀ ਮਹੇਸ਼ ਨੇ ਆਪਣੇ ਪਿਓ ਦੀ ਆਗਿਆ ਮੰਨਨੇ ਤੇ ਅੰਦਰ ਜਾ ਕੇ ਅਸਥਪਲ ਵਿੱਚ ਜਾ ਕੇ ਰਹਿਣ ਲੱਗ ਗਿਆ। ਉੱਥੇ ਉਸ ਦਾ ਬਿਸਤਰ ਉੱਥੇ ਪਿਆ। ਉਹ ਹੁੰਦੇ ਸੀ ਜੋ ਜਾਨਵਰਾਂ ਦੇ ਖਾਣ ਲਈ ਰੱਖੀ ਜਾਂਦੇ ਸੀ। ਉਸ ਦੇ ਤਿੰਨ ਸਾਥੀ ਕੁੱਤਾ, ਬਿੱਲੀ ਤੇ ਸੱਪ ਹਮੇਸ਼ਾ ਉਸ ਦੇ ਨਾਲ ਹਮੇਸ਼ਾ ਉਸ ਦੇ ਨਾਲ ਰਹਿੰਦੇ ਸੀ। ਮਹੇਸ਼ ਦਾ ਦਿਨ ਇਨ੍ਹਾਂ ਸਾਥੀਆਂ ਨਾਲ ਹੀ ਕੱਟਣ ਲੱਗਿਆ ਤੇ ਦਿਨ ਵਿੱਚ ਉਹ ਸਾਰੇ ਉਸ ਨਾਲ ਘੁੰਮਦੇ ਤੇ ਰਾਤ ਨੂੰ ਉਸ ਨਾਲ ਸੌਂ ਜਾਂਦੇ। ਬਿੱਲੀ ਉਸ ਦੇ ਪੈਰਾਂ ਕੋਲ ਹੁੰਦੀ ਸੀ ਕੁੱਤਾ ਉਸ ਦੇ ਸਿਰ ਕੋਲ ਹੁੰਦਾ ਤੇ ਸੱਪ ਉਸ ਦੀ ਛਾਤੀ ਦੇ ਆਰਾਮ ਨਾਲ ਪਿਆ ਰਹਿੰਦਾ ਇੱਕ ਦਿਨ ਜਦੋਂ ਉਹ ਗੂੜੀ ਨੀਂਦ ਦੇ ਵਿੱਚ ਸੀ ਤਾਂ ਸੱਪ ਨੇ ਮਹੇਸ਼ ਨੂੰ ਕਿਹਾ ਮਾਲਕ ਮੈਂ ਸਿਰਫ ਇੱਕ ਸਧਾਰਨ ਸੱਪ ਨਹੀਂ ਹਾਂ ਮੈਂ ਇੰਦਰ ਰਾਜ ਦਾ ਪੁੱਤ ਹਾਂ ਇੱਕ ਦਿਨ ਜਦੋਂ ਮੈਂ ਹਵਾਲੇ ਲਈ ਜ਼ਮੀਨ ਤੇ ਆਇਆ ਤਾਂ ਕੁਝ ਲੋਕਾਂ ਨੇ ਮੈਨੂੰ ਫੜ ਲਿਆ ਉਹ ਮੈਨੂੰ ਮਾਰਨ ਹੀ ਵਾਲੇ ਸੀ ਕਿ ਤੁਸੀਂ ਮੈਨੂੰ ਬਚਾ ਲਿਆ ਤਾਂ ਮੈਂ ਤੁਹਾਡੇ ਇਸ ਉਪਕਾਰ ਦਾ ਬਦਲਾ ਕਦੇ ਨਹੀਂ ਚੁਕਾ ਸਕਦਾ ਕਾਸ਼ ਤੁਸੀਂ ਮੇਰੇ ਪਿਓ ਨੂੰ ਮਿਲ ਸਕਦੇ ਤਾਂ ਬਹੁਤ ਖੁਸ਼ ਹੁੰਦੇ ਮਹੇਸ਼ ਨੇ ਹੈਰਾਨੀ ਨਾਲ ਕਿਹਾ ਕਿ ਇਹ ਤਾਂ ਬੜੀ ਅਚਰਜਿਤ ਗੱਲ ਹੈ ਜੇਕਰ ਇਸ ਤਰ੍ਹਾਂ ਹੈ ਤਾਂ ਮੈਂ ਤੁਹਾਡੇ ਪਿਤਾ ਨਾਲ ਜ਼ਰੂਰ ਮਿਲਣਾ ਚਾਹੁੰਦਾ ਹਾਂ ਥੇ ਰਹਿੰਦੇ ਉਹ ਕਿੱਥੇ ਰਹਿੰਦੇ ਹਨ ਸਾਪ ਨੇ ਜਵਾਬ ਦਿੱਤਾ ਮੇਰਾ ਪਿਓ ਇੰਦਰ ਰਾਜ ਦਾ ਰਾਜਾ ਪਤਾਲ ਲੋਕ ਹੈ ਤੁਹਾਨੂੰ ਜੋ ਉਹ ਪਾੜ ਦਿਸ ਰਿਹਾ ਹੈ ਉਪਹਾਰ ਦੇ ਤਲ ਹਟੇ ਵਿੱਚ ਇੱਕ ਪਵਿੱਤਰ ਨਦੀ ਹੈ ਜੇਕਰ ਤੁਸੀਂ ਮੇਰੇ ਨਾਲ ਉੱਥੇ ਚੱਲੋ ਤੇ ਤੁਸੀਂ ਤੇ ਉਸ ਨਦੀ ਵਿੱਚ ਡੁੱਬ ਕੇ ਲਗਾਓ ਤਾਂ ਅਸੀਂ ਦੋਵੇਂ ਮੇਰੇ ਪਿਓ ਦੇ ਰਾਜ ਵਿੱਚ ਪਹੁੰਚ ਜਾਵਾਂਗੇ ਉਹ ਤੁਹਾਡੇ ਇਸ ਉਪਕਾਰ ਲਈ ਤੁਹਾਨੂੰ ਤੁਹਾਨੂੰ ਇਨਾਮ ਦੇਣਗੇ ਮਹੇਸ਼ ਉਤਸੁਕ ਹੋ ਕੇ ਬੋਲਿਆ ਠੀਕ ਹੈ ਮੈਂ ਤੇਰੇ ਨਾਲ ਜ਼ਰੂਰ ਜਾਵਾਂਗਾ ਮਹੇਸ਼ ਨੇ ਹੈਰਾਨੀ ਨਾਲ ਪੁੱਛਿਆ ਕਿ ਉਹ ਸੱਚਮੁੱਚ ਮੈਨੂੰ ਇਨਾਮ ਦੇਣਗੇ ਪਰ ਮੇਰੇ ਕੋਲ ਤਾਂ ਕੁਝ ਮੰਗਣ ਦੀ ਹਿੰਮਤ ਹੀ ਨਹੀਂ ਹੈ ਸਭ ਮੁਸਕਰਾਉਂਦੇ ਹੋਇਆ ਬੋਲਿਆ ਉਹ ਵੀ ਤੁਹਾਨੂੰ ਪੁੱਛਣ ਕਿ ਤੈਨੂੰ ਕੀ ਚਾਹੀਦਾ ਹੈ ਤੁਸੀਂ ਉਹਨਾਂ ਦੇ ਸੱਜੇ ਹੱਥ ਦੀ ਅੰਗੂਠੀ ਤੇ ਉਹ ਖਾਸ ਪੰਡਾ ਤੇ ਚਮਚਾ ਮੰਗ ਲੈਣਾ ਮਹੇਸ਼ ਨੇ ਹਰਾਨੀ ਨਾਲ ਪੁੱਛਿਆ ਪਰ ਇਹਨਾਂ ਚੀਜ਼ਾਂ ਨਾਲ ਮੈਨੂੰ ਕੀ ਫਾਇਦਾ ਹੋਵੇਗਾ ਸਾਬਨੇ ਦੱਸਿਆ ਕਿ ਇਹ ਕੋਈ ਸਧਾਰਨ ਚੀਜ਼ਾਂ ਨਹੀਂ ਇਹ ਜਾਦੂਈ ਅੰਗੂਠੀ ਹੈ ਇਸ ਨੂੰ ਪਾਣ ਵਾਲੇ ਨੂੰ بس ਇੱਛਾ ਕਰਨੀ ਹੁੰਦੀ ਹੈ ਤੇ ਉਸ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ। ਭਾਵੇਂ ਉਹ ਸੋਨਾ ਘਰ ਮੰਗ ਲਵੇ, ਖੂਬਸਾਰਾ ਧਨ ਮੰਗ ਲਵੇ, ਕੋਈ ਵੀ ਸੁੱਖ ਸਹੂਲਤ ਮੰਗੇ, ਜਿਸ ਚੀਜ਼ ਦੀ ਉਸੇ ਇੱਛਾ ਹੋਵੇ, ਉਹ ਦੇ ਸਾਹਮਣੇ ਪ੍ਰਗਟ ਹੋ ਜਾਵੇਗੀ ਤੇ ਪਾਂਡਾ ਤੇ ਚਮਚਾ ਤੇਰੀਆਂ ਖਾਣ ਪੀਣ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ। بس ਉਸ ਨੂੰ ਕਹਿਣ ਦੀ ਦੇਰੀ ਹੋਵੇਗੀ ਤੇ ਸੁਆਦਿਸ਼ਟ ਖਾਣਾ ਹਾਜ਼ਰ ਹੋਵੇਗਾ। ਇਹਨਾਂ ਚੀਜ਼ਾਂ ਨਾਲ ਤੈਨੋਂ ਜ਼ਿੰਦਗੀ ਵਿੱਚ ਕਿਸੇ ਹੋਰ ਚੀਜ਼ ਦੀ ਚਰੋਤ ਨਹੀਂ ਪਾਵੇਗੀ। ਮਹੇਸ਼ ਨੇ ਸੱਪ ਦੀ ਇਹ ਗੱਲ ਮੰਨ ਲਈ ਤੇ ਆਪਣੇ ਤਿੰਨ ਸਾਥੀਆਂ ਨੂੰ ਲੈ ਕੇ ਉਸ ਪਵਿੱਤਰ ਨਦੀ ਵੱਲ ਚੱਲ ਪਿਆ ਤੇ ਉੱਥੇ ਪਹੁੰਚ। ਮਹੇਸ਼ ਉਸ ਨਦੀ ਵਿੱਚ ਛਾਲ ਮਾਰਨ ਹੀ ਵਾਲਾ ਸੀ ਕਿ ਮਹੇਸ਼ ਤੋਂ ਅਲੱਗ ਹੋਣ ਦੇ ਡਰ ਤੇ ਕੁੱਤਾ ਅਤੇ ਬਿੱਲੀ ਦੋਵੇਂ ਇਕੱਠੇ ਬੋਲੇ ਮਾਲਕ ਤੁਸੀਂ ਸਾਨੂੰ ਛੱਡ ਕੇ ਜਾ ਰਹੇ ਹੋ। ਤੁਹਾਡੇ ਬਿਨਾਂ ਅਸੀਂ ਕੀ ਕਰਾਂਗੇ ਕਿੱਥੇ ਜਾਵਾਂਗੇ? ਮਹੇਸ਼ ਨੇ ਪਿਆਰ ਨਾਲ ਉਹਨਾਂ ਨੂੰ ਸਮਝਾਉਂਦੇ ਹੋਏ ਕਿ ਆ ਕਿ ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਿਓ ਮੈਂ ਕਿਤੇ ਜ਼ਿਆਦਾ ਦੂਰ ਨਹੀਂ ਜਾ ਰਿਹਾ ਤੇ ਨਾ ਹੀ ਉੱਥੇ ਜ਼ਿਆਦਾ ਦੇਰ ਰੁਕਾਂਗਾ ਬਸ ਥੋੜੀ ਦੇਰ ਚ ਵਾਪਸ ਆ ਜਾਵਾਂਗਾ ਇਹ ਕਹਿ ਕੇ ਮਹੇਸ਼ ਨੇ ਹਿੰਮਤ ਕੀਤੀ ਤੇ ਨਦੀ ਵਿੱਚ ਖੁੱਦ ਇੰਦਰ ਆਜੋ ਚ ਪਹੁੰਚ ਗਿਆ ਜਦੋਂ ਮਹੇਸ਼ ਨਦੀ ਵਿੱਚ ਖੁੱਦ ਕੇ ਗਾਇਬ ਹੋ ਜਾਂਦਾ ਹੈ ਤਾਂ ਕੁੱਤੇ ਨੇ ਚਿੰਤਾ ਕਰਦੇ ਹੋਏ ਬਿੱਲੀ ਨੇ ਕਿਹਾ ਕਿ ਹੁਣ ਅਸੀਂ ਕੀ ਕਰਾਂਗੇ ਮਾਲਕ ਦੇ ਬਿਨਾਂ ਅਸੀਂ ਕਿਵੇਂ ਰਹਿਾਂਗੇ ਬਿੱਲੀ ਨੇ ਕੁੱਤੇ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਮਾਲਕ ਨੇ ਕਿਹਾ ਸੀ ਕਿ ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਨਾ ਤੇ ਸਾਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਤੋ ਚਿੰਤਾ ਨਾ ਕਰ ਮੈਂ ਨੇੜੇ ਦੇ ਘਰਾਂ ਦੇ ਵਿੱਚ ਜਾ ਕੇ ਸਾਡੇ ਦੋਵਾਂ ਲਈ ਖਾਣਾ ਲੈ ਆਵਾਂਗੀ ਇਹ ਕਹਿ ਕੇ ਬਿੱਲੀ ਖਾਣੇ ਦਾ ਇੰਤਜ਼ਾਮ ਕਰਨ ਲਈ ਚਲੇ ਗਈ ਇਸ ਤਰ੍ਹਾਂ ਕੁੱਤਾ ਤੇ ਬਿੱਲੀ ਦੋਨੋਂ ਉੱਥੇ ਰੁਕੇ ਤੇ ਆਪਣੇ ਮਾਲਕ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੇ ਤੇ ਇਕੱਠੇ ਮਿਲ ਕੇ ਸਮਾਂ ਕੱਟਣ ਲੱਗੇ ਜਦੋਂ ਵੀ ਬਿੱਲੀ ਖਾਣਾ ਲੈ ਕੇ ਆਉਂਦੀ ਤਾਂ ਦੋਨੋਂ ਵੰਡ ਕੇ ਖਾ ਲੈਂਦੇ ਤੇ ਇੱਕ ਦੂਜੇ ਨੂੰ ਖੂਬ ਸੰਭਾਲਦੇ ਇਸ ਤਰ੍ਹਾਂ ਦੋਵੇਂ ਆਰਾਮ ਨਾਲ ਉੱਥੇ ਰਹਿ ਰਹੇ ਸੇ ਤੇ ਮਹੇਸ਼ ਦੇ ਵਾਪਸ ਆਉਣ ਦੀ ਸਮਾਂ ਬਤੀਤ ਕਰਨ ਲੱਗੇ ਜਦੋਂ ਧਰਮਰਾਜ ਨੂੰ ਪਤਾ ਲੱਗਿਆ ਜਦੋਂ ਧਰਮਰਾਜ ਨੂੰ ਪਤਾ ਲੱਗਾ ਕਿ ਉਸ ਦਾ ਪੁੱਤ ਸੈਸ ਲਾਮਤ ਵਾਪਸ ਆਇਆ ਹੈ ਤਾਂ ਉਹਨਾਂ ਨੇ ਉਸੇ ਵੇਲੇ ਆਪਣੇ ਪੁੱਤ ਤੇ ਉਸ ਦੇ ਅਜਨਬੇ ਸਾਥੀ ਮਹੇਸ਼ ਨੂੰ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ ਪਰਸ ਆਪਣੇ ਆਪਣੇ ਪਿਓ ਨੂੰ ਬੜੀ ਸਲਤਾ ਦੇ ਨਾਲ ਕਿਹਾ ਪਿਤਾ ਜੀ ਮੈਂ ਤੁਹਾਡੇ ਸਾਹਮਣੇ ਉਦੋਂ ਤੱਕ ਨਹੀਂ ਆ ਸਕਦਾ ਜਦ ਤੱਕ ਕਿ ਮੈਂ ਆਪਣੇ ਇਸ ਰੱਖਿਅਕ ਦਾ ਉਪਕਾਰ ਨਾ ਚੁਕਾ ਦੇਵਾਂ ਮਹੇਸ਼ ਨੇ ਮੇਰੀ ਜਾਨ ਬਚਾਈ ਹੈ ਤੇ ਉਸੇ ਬਿਨਾਂ ਮੈਂ ਅੱਜ ਇੱਥੇ ਜੁਹੰਦਾ ਨਹੀਂ ਆ ਸਕਦਾ ਸੀ ਮੈਨੂੰ ਆਪਣੇ ਇਸ ਕਰਜ਼ੇ ਦਾ ਬਦਲਾ ਚੁਕਾਉਣਾ ਹੈ ਇਹ ਸੁਣ ਕੇ ਇੰਦਰ ਰਾਜ ਖੁਦ ਉੱਠੇ ਤੇ ਆਪਣੇ ਪੁੱਤ ਨੂੰ ਗਲੇ ਲਗਾ ਲਿਆ ਉਹਨਾਂ ਨੇ ਮਹੇਸ਼ ਦਾ ਵੀ ਆਦਰ ਪੂਰਵਕ ਸਵਾਗਤ ਕੀਤਾ ਤੇ ਕਿਹਾ ਤੇਰੇ ਇਸ ਨੇਕ ਕੰਮ ਲਈ ਸਾਡਾ ਰਾਇ ਹਮੇਸ਼ਾ ਤੇਰਾ ਕਰਜ਼ਦਾਰ ਰਹੇਗਾ ਜੋ ਤੂੰ ਚਾਹੇ ਉਹ ਮੇਰੇ ਤੋਂ ਮੰਗ ਸਕਦਾ ਹੈ ਮਹੇਸ਼ ਨੇ ਸਭ ਦੀ ਸਲਾਹ ਅਨੁਸਾਰ ਇੰਦਰ ਰਾਜ ਤੋਂ ਉਸ ਦੇ ਸੱਚੇ ਹੱਥ ਦੀ ਜਾਦੂਈ ਅੰਗੂਠੀ ਪਾਂਡਾ ਤੇ ਚਮਚਾ ਮੰਗ ਲਏ ਇੰਦਰ ਰਾਜ ਨੇ ਬਿਨਾਂ ਕੋਈ ਸੰਕੋਚ ਕੀਤੇ ਉਸ ਨੂੰ ਦੇ ਦਿੱਤੇ ਤੇ ਉਸ ਦਾ ਧੰਨਵਾਦ ਕੀਤਾ ਮਹੇਸ਼ ਹੁਣ ਜਦੋਂ ਹੀ ਅੰਗੂਠੀ ਪਾੜਨਾ ਤੇ ਚਮਚੇ ਨੂੰ ਲੈ ਕੇ ਆਪਣੇ ਦੋਨੋਂ ਸਾਥੀ ਕੁੱਤੇ ਤੇ ਬਿੱਲੀ ਕੋਲ ਵਾਪਸ ਆਇਆ ਉਹ ਦੋਵੇਂ ਉਸਾ ਉੱਥੇ ਇੰਤਜ਼ਾਰ ਕਰ ਰਹੇ ਸੀ ਮਹੇਸ਼ ਨੂੰ ਦੇਖ ਕੇ ਦੋਨੋਂ ਬਹੁਤ ਖੁਸ਼ ਹੋਏ ਤੇ ਸਭ ਨੇ ਆਪਣੇ ਆਪਣੇ ਅਨੁਭਵ ਇੱਕ ਦੂਜੇ ਨਾਲ ਸਾਂਝੇ ਕੀਤੇ ਮਹੇਸ਼ ਨੇ ਉਹਨਾਂ ਨੂੰ ਇੰਦਰ ਰਾਜ ਦੇ ਰਾਜ ਤੇ ਬਾਰੇ ਵਿੱਚ ਆਪਣੇ ਅਨੁਭਵ ਦੀ ਕਹਾਣੇ ਸੁਣਾਈ ਫਰਮਹੇਸ਼ ਨੇ ਸੋਚਿਆ ਕਿ ਕਿਉਂ ਨਾ ਇਨਾ ਜਿਆਦਾ ਹੀ ਚੀਜ਼ਾਂ ਦੀ ਸ਼ਕਤੀ ਨੂੰ ਪਰਖਿਆ ਜਾਵੇ ਸਭ ਤੋਂ ਪਹਿਲਾਂ ਉਸਨੇ ਅੰਗੂਠੀ ਦਾ ਜਾਦੂ ਅਜਮਾਨ ਦਾ ਵਿਚਾਰ ਕੀਤਾ ਉਸਨੇ ਮਨ ਦੇ ਵਿੱਚ ਇੱਕ ਸੁਨਹਿਰੇ ਵਾਲਾਂ ਵਾਲੀ ਕੁੜੀ ਦੀ ਤੇ ਇੱਕ ਵੱਡੇ ਮਕਾਨ ਦੇ ਈਸ਼ਾ ਪ੍ਰਗਟ ਕੀਤੀ ਜਿਵੇਂ ਹੀ ਉਸਨੇ ਈਸ਼ਾ ਕੀਤੀ ਤਾਂ ਇੱਕ ਸੋਹਣੀ ਕੁੜੀ ਜਿਹੀ ਉਸਨੇ ਸੋਚੀ ਸੀ ਇੱਕ ਵੱਡਾ ਮਕਾਨ ਉਸ ਦੇ ਸਾਹਮਣੇ ਪ੍ਰਗਟ ਹੋ ਗਿਆ ਫਿਰ ਉਸਨੇ ਪਾਂਡੇ ਤੇ ਚਮਚ ਦਾ ਜਾਦੂ ਅਜਮਾਨ ਦਾ ਸੋਚਿਆ ਉਸਨੇ ਕਿਹਾ ਕਿ ਮੇਰੇ ਲਈ ਸਭ ਤੋਂ ਸੁਆਦਿਸ਼ਟ ਭੋਜਨ ਪੇਸ਼ ਹੋਵੇ ਜਿਵੇਂ ਹੀ ਉਸਨੇ ਕਿਹਾ ਤਾਂ ਉਸ ਪਾਂਡੇ ਤੇ ਚਮਚੇ ਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਸੁਆਦਿਸ਼ਟ ਖਾਣੇ ਪ੍ਰਗਟ ਹੋ ਗਏ ਇਹ ਦੇਖ ਕੇ ਸਭ ਦੇ ਮੂੰਹ ਦੇ ਵਿੱਚ ਪਾਣੀ ਆ ਗਿਆ ਇਸ ਤਰ੍ਹਾਂ ਮਹੇਜ ਤੇ ਉਸ ਦੇ ਸਾਥੀ ਕੁੱਤਾ ਤੇ ਬਿੱਲੀ ਸਾਰੇ ਇਕੱਠੇ ਮਿਲ ਕੇ ਰਹਿਣ ਲੱਗੇ ਉਹਨਾਂ ਕੋਲ ਹੁਣ ਜ਼ਿੰਦਗੀ ਦੀ ਹਰ ਸੁੱਖ ਸਹੂਦਗੀ ਰਹਿਣ ਲਈ ਸੋਨਾ ਮਕਾਨ ਸਾਥੀ ਦੇ ਰੂਪ ਦੇ ਵਿੱਚ ਵਫ਼ਾਦਾਰ ਦੋਸਤ ਤੇ ਖਾਣ ਲਈ ਵਧੀਆ ਭੋਜਨ ਹੁਣ ਉਹਨਾਂ ਦੀ ਜ਼ਿੰਦਗੀ ਕੁਝ ਹਾਲ ਤੇ ਆਨੰਦ ਨਾਲ ਬੀਤ ਰਹੀ ਸੀ ਉਹ ਸਾਰੇ ਮਿਲ ਕੇ ਚੰਗੇ ਦਿਨ ਕੱਟ ਰਹੇ ਸੀ ਕਈ ਸਾਲ ਤੱਕ ਮਹੇਸ਼ ਤੇ ਉਸ ਦੇ ਸਾਥੀ ਕੁੱਤਾ ਤੇ ਬਿੱਲੀ ਸੁਖਸ਼ਾਂਤੀ ਨਾਲ ਉਸ ਜਾਦੂਈ ਅੰਗੂਠੀ ਦੇ ਭਾਂਡੇ ਦੇ ਸਹਾਰੇ ਰਹਿੰਦੇ ਰਹੇ ਮਹੇਸ਼ ਦੀ ਪਤਨੀ ਬਹੁਤ ਸੋਹਣੀ ਕੁੜੀ ਸੀ ਉਸ ਦੇ ਨਾਲ ਖੁਸ਼ਹਾਲ ਜੀਵਨ ਜੀ ਰਹੀ ਸੀ ਇੱਕ ਦਿਨ ਜਦੋਂ ਸਵੇਰੇ ਉਹ ਕੁੜੀ ਆਪਣੇ ਵਾਲ ਵਾਰ ਰਹੀ ਸੀ ਤਾਂ ਉਸ ਦੇ ਕੁਝ ਵਾਲ ਟੁੱਟ ਕੇ ਡਿੱਗ ਪਏ ਔਸਨੇ ਉਹਨਾ ਵਾਲਾ ਨੂੰ ਇੱਕ ਖੋਖਲੇ ਸਰਕੰਡੇ 'ਚ ਰੱਖਿਆ ਤੇ ਸਰਕੰਡੇ ਨੂੰ ਆਪਣੀ ਖਿੜਕੀ ਤੇ ហេਠਾ ਵਹਿ ਰਹੀ ਨਦੀ ਵਿੱਚ ਸੁੱਟ ਦਿੱਤਾ। ਸਰਕੰਡਾ ਪਾਣੀ ਵਿੱਚ ਵਹਿੰਦਾ ਹੋਇਆ ਕਾਫੀ ਦੂਰ ਚਲਾ ਗਿਆ। ਸੰਜੋਗ ਦੇ ਨਾਲ ਉਹ ਸਰਕੰਡਾ ਉਸੇ ਦੇਸ਼ ਦੇ ਰਾਜਾ ਦੇ ਪੁੱਤ ਦੇ ਹੱਥ ਲੱਗ ਗਿਆ। ਰਾਜਕੁਮਾਰ ਨੇ ਉਸ ਸਰਕੰਡੇ ਨੂੰ ਚੁੱਕਿਆ ਤੇ ਉਸ ਸੁਕਤਾ ਦੇ ਨਾਲ ਉਸ ਨੂੰ ਖੋਲਿਆ। ਜਿਵੇਂ ਹੀ ਉਸ ਨੇ ਉਸ ਸਰਕੰਡੇ 'ਚ ਰੱਖੇ ਸੁਨਹਿਰੇ ਵਾਲਾ ਨੂੰ ਦੇਖਿਆ ਤਾਂ ਉਹ ਉਹਨਾਂ ਵਾਲਾਂ ਨੂੰ ਦੇਖ ਕੇ ਮੰਤਰ ਮੁਗਧ ਹੋ ਗਿਆ। ਉਨਾ ਵਾਲਾਂ ਦੀ ਸੁੰਦਰਤਾ ਨੇ ਉਸ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਉਹ ਉਸ ਅਣਜਾਣ ਕੁੜੀ ਦੇ ਪ੍ਰੇਮ ਵਿੱਚ ਡੁੱਬ ਗਿਆ। ਉਹ ਮਹਿਲ 'ਚ ਆਪਣੇ ਕਮਰੇ ਵਿੱਚ ਬੰਦ ਹੋ ਗਿਆ ਤੇ ਉਸ ਨੂੰ ਹੁਣ ਨਾ ਭੁੱਖ ਲੱਗਦੀ ਸੀ ਤੇ ਨਾ ਹੀ ਪਿਆਸ ਲੱਗਦੀ ਸੀ। ਉਹ ਬਸ ਹੁਣ ਉਸ ਕੁੜੀ ਦੇ ਖਿਆਲਾਂ ਵਿੱਚ ਗੁਆਚਿਆ ਰਹਿੰਦਾ ਸੀ ਤੇ ਉਸ ਨੂੰ ਦੇਖੇ ਬਿਨਾ ਉਸ ਨੂੰ ਚੈਨ ਨਹੀਂ ਆ ਰਿਹਾ ਸੀ। ਰਾਜਕੁਮਾਰ ਦੀ ਇਹ ਹਾਲਤ ਦੇਖ ਕੇ ਰਾਜੇ ਨੂੰ ਬਹੁਤ ਚਿੰਤਾ ਹੋਈ। ਉਹਨਾਂ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਉਹਨਾਂ ਦਾ ਪੁੱਤ ਮਾਰ ਜਾਵੇਗਾ ਤੇ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਉਹ ਜ਼ਿੰਦਗੀ ਪਰ ਬਿਨਾ ਵਿਆਹ ਦੇ ਰਹਿ ਜਾਵੇ। ਆਖਿਰ ਰਾਜੇ ਨੇ ਆਪਣੇ ਭੈਣ ਜੋ ਇੱਕ ਜਾਦੂਗਰਨੀ ਸੀ سلسلہ ਲੈਣ ਦਾ ਫੈਸਲਾ ਕੀਤਾ। ਉਹ ਇੱਕ ਬੁੱਧੀਮਾਨ ਤੇ ਪਰਚਾਲਕ ਔਰਤ ਸੀ। ਉਹ ਇੱਕ ਬੁੱਧੀਮਾਨ ਤੇ ਪਰਚਾਲਕ ਔਰਤ ਸੀ। ਉਸ ਨੇ ਆਪਣੇ ਭਤੀਜੇ ਦੀ ਹਾਲਤ ਦੇਖ ਕੇ ਰਾਜੇ ਨੂੰ ਹੌਸਲਾ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ ਮੈਂ ਉਸ ਨੈਰੇ ਵਾਲਾਂ ਵਾਲੀ ਕੁੜੀ ਨੂੰ ਇੱਥੇ ਲੈ ਕੇ ਆਵਾਂਗੀ। ਉਸਨੂੰ ਤੁਹਾਡੇ ਪੁੱਤ ਦੀ ਪਤਨੀ ਬਣਾਵਾਂਗੇ। ਆਤਨੇ ਜਾਦੂ ਰਾਈ ਆਪਣੇ ਆਪ ਨੂੰ ਮਧੂਮੱਖੀ ਬਣਾ ਲਿਆ ਤੇ ਉੱਡ ਕੇ ਨਦੀ ਦੇ ਕਿਨਾਰੇ ਉਸ ਜਗ੍ਹਾ ਤੇ ਜਾ ਕੇ ਪਹੁੰਚੇ ਜਿੱਥੇ ਉਹ ਸੋਹਣੀ ਕੁੜੀ ਰਹਿੰਦੀ ਸੀ। ਜਦੋਂ ਉਸਨੇ ਕੁੜੀ ਨੂੰ ਦੇਖਿਆ ਤਾਂ ਉਸਨੇ ਖੁਦ ਨੂੰ ਇੱਕ ਬੁੱਢੀ ਔਰਤ ਦੇ ਵਿੱਚ ਬਦਲ ਲਿਆ। ਕੁੜੀ ਨੇ ਉਸ ਬੁੱਢੀ ਨੂੰ ਦੇਖਿਆ ਤਾਂ ਉਸ ਬੁੱਢੀ ਔਰਤ ਨੇ ਉਸ ਨੂੰ ਕਿਹਾ ਤੇ ਇਹ ਮੈਂ ਤੇ ਤੇਰੀ ਚਾਚੀ ਹਾਂ। ਤੈਨੂੰ ਸ਼ਾਇਦ ਯਾਦ ਨਹੀਂ ਕਿਉਂਕਿ ਤੇਰੇ ਜਨਮ ਤੋਂ ਬਾਅਦ ਮੈਂ ਇਸ ਦੇਸ਼ ਨੂੰ ਛੱਡ ਕੇ ਚਲੀ ਗਈ ਸੀ। ਹੁਣ ਇੰਨੇ ਸਾਲਾਂ ਬਾਅਦ ਵਾਪਸ ਤੇਨੂੰ ਦੇਖਣ ਆਈ ਹਾਂ ਇਹ ਸੁਣ ਕੇ ਕੁੜੀ ਨੂੰ ਲੱਗਿਆ ਕਿ ਇਹ ਬੁੱਢੀ ਸੱਚਮੁੱਚ ਉਸਦੀ ਚਾਚੀ ਹੋ ਸਕਦੀ ਹੈ ਉਸਨੇ ਜਾਦੂਗਰਨੀ ਨੂੰ ਆਪਣੇ ਗਲੇ ਨਾਲ ਲਗਾਇਆ ਤੇ ਉਸਨੂੰ ਆਪਣੇ ਘਰ ਦੇ ਅੰਦਰ ਬੁਲਾ ਕੇ ਲਿਆਈ ਉਸਨੇ ਉਸ ਬੁੱਢੀ ਔਰਤ ਨੂੰ ਆਰਾਮ ਕਰਨ ਲਈ ਜਗ੍ਹਾ ਦਿੱਤੀ ਤੇ ਉਸਦੀ ਖੂਬ ਸੇਵਾ ਕੀਤੀ ਕੁੜੀ ਦੀ ਮਾਸੂਮੀਅਤ ਤੇ ਪਿਆਰ ਭਰੇ ਵਿਹਾਰ ਨੂੰ ਦੇਖ ਕੇ ਬੁੱਢੀ ਸੋਚਣ ਲੱਗੀ ਕਾਮਨੋ ਪੂਰਾ ਕਰਨਾ ਆਸਾਨੋ ਜਾਵੇਗਾ ਤੇ ਇਸ ਨੂੰ ਆਪਣੇ ਚਾਲ ਚ ਫਸਾ ਕੇ ਆਪਣੇ ਪਤੀਜੇ ਕੋਲ ਲੈ ਜਾਣਾ ਔਖਾ ਨਹੀਂ ਹੋਵੇਗਾ ਤਿੰਨ ਦਿਨ ਤੱਕ ਆਰਾਮ ਨਾਲ ਉਸਦੇ ਘਰ 'ਚ ਰਹਿਣ ਤੋਂ ਬਾਅਦ ਜਾਦੂਗਰ ਨੇ ਆਪਣੀ ਯੋਜਨਾ ਦਾ ਅਗਲਾ ਕਦਮ ਚੁੱਕਿਆ ਇੱਕ ਦਿਨ ਉਸ ਕੁੜੀ ਨੂੰ ਕਿਹਾ ਕਿ ਤੇ ਇਹ ਤੇਰਾ ਪਤੀ ਅਕਸਰ ਸ਼ਿਕਾਰ ਤੇ ਜਾਂ ਦੂਜੇ ਕੰਮਾਂ ਵਿੱਚ ਵਿਅਸਤ ਰਹਿੰਦਾ ਹੈ ਤੇ ਘਰੋਂ ਬਾਹਰ ਰਹਿੰਦਾ ਹੈ ਤੇ ਉਸੇ ਜਾਦੂਈ ਅੰਗੂਠੀ ਤੇਰੇ ਕੋਲ ਹੋਣੀ ਚਾਹੀਦੀ ਹੈ ਤਾਂ ਜੇ ਉਹ ਗੋਮਨਾ ਹੋ ਜਾਵੇ ਤੇ ਜੇਕਰ ਅੰਗੂਠੀ ਤੇਰੇ ਕੋਲ ਹੋਵੇਗੀ ਤਾਂ ਉਹ ਸੁਰੱਖਿਅਤ ਰਹੇਗੀ ਕੁੜੀ ਨੂੰ ਆਪਣੇ ਚਾਚੇ ਦੀ ਗੱਲ ਸਹੀ ਲੱਗੀ ਤਾਂ ਉਸਨੇ ਆਪਣੇ ਪਤੀ ਮਹੇਸ਼ ਤੋਂ ਅੰਗੂਠੀ ਮੰਗੀ ਤੇ ਮਹੇਸ਼ ਨੇ ਬਿਨਾਂ ਕੁਝ ਸੋਚੇ ਆਪਣੀ ਪਤਨੀ ਨੂੰ ਅੰਗੂਠੀ ਦੇ ਦਿੱਤੀ ਅੰਗੂਠੀ ਮਿਲਣ ਤੋਂ ਬਾਅਦ ਜਾਦੂਗਰ ਨੇ ਤੇਰੇ ਨਾਲ ਇੱਕ ਦਿਨ ਦਾ ਇੰਤਜ਼ਾਰ ਕੀਤਾ ਅਗਲੇ ਦਿਨ ਉਸਨੇ ਕੁੜੀ ਨੂੰ ਕਿਹਾ ਕਿ ਮੈਨੂੰ ਉਹ ਜਾਦੂਈ ਅੰਗੂਠੀ ਇੱਕ ਵਾਰ ਦਿਖਾ ਤਾਂ ਸਹੀਂ ਮੈਂ ਦੇਖਣਾ ਚਾਹੁੰਦੇ ਹਾਂ ਇੱਕ ਕਿਸ ਤਰ੍ਹਾਂ ਦੀ ਅੰਗੂਠੀ ਹੈ ਕੁੜੀ ਨੇ ਬਿਨਾਂ ਕਿਸੇ ਸ਼ੱਕ ਦੇ ਅੰਗੂਠੀ ਆਪਣੀ ਚਾਚੀ ਨੂੰ ਦੇ ਦਿੱਤੀ ਜਿਵੇਂ ਇਹ ਜਾਦੂਗਰਨੇ ਦੇ ਹੱਥ ਵਿੱਚ ਉਹ ਅੰਗੂਠੀ ਆਈ ਉਸਨੇ ਉਸੇ ਵੇਲੇ ਆਪਣਾ ਅਸਲੀ ਰੂਪ ਬਣਾ ਲਿਆ ਤੇ ਮਧੂਮੱਖੀ ਬਣ ਕੇ ਅੰਗੂਠੀ ਲੈ ਕੇ ਉਦੋਂ ਅੰਗੂਠੀ ਲੈ ਕੇ ਉਥੋਂ ਉੱਡ ਗਈ ਤੇ ਤੇਜ਼ੀ ਨਾਲ ਰਾਜਾ ਦੇ ਮਹਿਲ ਪਹੁੰਚ ਗਈ ਜਿੱਥੇ ਰਾਜਕੁਮਾਰ ਆਪਣੀ ਉਦਾਸੀ ਵਿੱਚ ਡੁੱਬਿਆ ਹੋਇਆ ਸੀ ਮਹਿਰ ਪਹੁੰਚ ਕੇ ਜਾਦੂ ਕਰਨੀ ਨੇ ਰਾਜਕੁਮਾਰ ਨੂੰ ਕਿਹਾ ਕਿ ਉਠ ਮੇਰੇ ਬੱਚੇ ਹੁਣ ਤੂੰ ਉਦਾਸ ਹੋਣ ਦੀ ਜ਼ਰੂਰਤ ਨਹੀਂ ਜਿਸ ਸੁਨਹਿਰੀ ਵਾਲਾਂ ਵਾਲੀ ਕੁੜੀ ਲਈ ਤੂੰ ਇੰਨੇ ਦਿਨਾਂ ਤੋਂ ਦੁਖੀ ਹੈ ਹੁਣ ਉਹ ਤੇਰੇ ਕੋਲ ਆ ਚੁੱਕੀ ਹੈ ਆ ਦੇਖ ਇਹ ਜਾਦੂਈ ਅੰਗੂਠੀ ਹੈ ਜਿਸ ਨਾਲ ਤੂੰ ਉਸ ਨੂੰ ਇੱਥੇ ਬੁਲਾ ਸਕਦਾ ਹੈ ਰਾਜਕੁਮਾਰ ਸੁਣ ਕੇ ਬੇਹੱਦ ਖੁਸ਼ ਹੋ ਗਿਆ ਉਸਨੇ ਅੰਗੂਠੀ ਨੂੰ ਆਪਣੇ ਇਸ਼ਾਰੇ ਪਰਗਟ ਕੀਤੇ ਕਿ ਸੁਨਹਿਰੀ ਵਾਲਾਂ ਵਾਲੀ ਕੁੜੀ ਆਪਣੇ ਮਕਾਨ ਸਮੇਤ ਉੱਥੇ ਆ ਜਾਵੇ ਸੰਗਾਦੀ ਬਸ ਕਹਿਣ ਦੀ ਧੇਰ ਸੀ ਕਿ ਉਹ ਕੁੜੀ ਆਪਣੇ ਘਰ ਸਮੇਤ ਮਹਿਲ ਦੇ ਬਗੀਚੇ ਵਿੱਚ ਪ੍ਰਗਟ ਹੋ ਗਈ। ਰਾਜਕੁਮਾਰ ਉਸੇ ਵੇਲੇ ਉਸ ਮਕਾਨ ਵਿੱਚ ਗਿਆ ਤੇ ਕੁੜੀ ਨੂੰ ਆਪਣਾ ਪਿਆਰ ਜਿਤਾਉਂਦੇ ਹੋਏ ਉਸਨੇ ਕਿਹਾ ਕਿ ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ। ਕਿਰਪਾ ਕਰਕੇ ਤੂੰ ਮੇਰੇ ਨਾਲ ਵਿਆਹ ਕਰਵਾ ਲੈ ਤੇ ਮੇਰੀ ਪਤਨੀ ਬਣ ਜਾ। ਕੁੜੀ ਨੇ ਜਦੋਂ ਖੁਦ ਨੂੰ ਰਾਜਕੁਮਾਰ ਦੇ ਮਹਿਲ ਦੇ ਵਿੱਚ ਪਾਇਆ ਤਾਂ ਉਹ ਘਬਰਾ ਗਈ ਉਸਨੂੰ ਸਮਝ ਆ ਗਿਆ ਕਿ ਹੁਣ ਇਥੋਂ ਭਜਣਾ ਸੌਖਾ ਨਹੀਂ ਹੈ। ਪਰ ਉਸਨੇ ਸੋਚਿਆ ਕਿ ਜੇਕਰ ਉਹ ਰਾਜਕੁਮਾਰ ਤੋਂ ਸਮਾਂ ਮੰਗੇ ਤਾਂ ਸ਼ਾਇਦ ਉਸ ਨੂੰ ਮੌਕਾ ਮਿਲ ਜਾਵੇ ਉਸਨੇ ਇੱਕ ਯੋਜਨਾ ਬਣਾਈ ਤੇ ਰਾਜਕੁਮਾਰ ਨੂੰ ਕਿਹਾ ਠੀਕ ਹੈ ਮੈਂ ਤੁਹਾਡੀ ਗੱਲ ਮੰਨ ਲੈਂਦੀ ਹਾਂ ਪਰ ਇੱਕ ਮਹੀਨੇ ਬਾਅਦ ਹੀ ਤੁਹਾਡੇ ਨਾਲ ਵਿਆਹ ਕਰਨ ਨੂੰ ਤਿਆਰ ਹਾਂ ਉਧਰ ਮਹੇਸ਼ ਜਦੋਂ ਸ਼ਿਕਾਰ ਖੇਡ ਕੇ ਘਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਉਸ ਦਾ ਘਰ ਹੈ ਨਹੀਂ ਉਸੇ ਪਤਨੀ ਇਹ ਦੇਖ ਕੇ ਉਹ ਬਹੁਤ ਦੁਖੀ ਹੋ ਜਾਂਦਾ ਹੈ ਤਾਂ ਸੋਚਣ ਲੱਗਿਆ ਕਿ ਇਹ ਉਸ ਨਾਲ ਕੀ ਹੋਇਆ ਉਸ ਨੂੰ ਲੱਗਿਆ ਕਿ ਸਭ ਕੁਝ ਖਤਮ ਹੋ ਗਿਆ ਹੈ ਉਸ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ ਤੇ ਆਖਰਕਾਰ ਉਹ ਹੁਣ ਕੀ ਕਰੇ ਇਸ ਦੌਰਾਨ ਮਹੇਸ਼ ਦੇ ਉਹ ਦੋਵੇਂ ਵਫ਼ਾਦਾਰ ਸਾਥੀ ਕੁੱਤਾ ਤੇ ਬਿੱਲੀ ਉੱਥੇ ਆ ਪਹੁੰਚੇ ਜਦੋਂ ਉਹਨਾਂ ਨੇ ਦੇਖਿਆ ਕਿ ਮਹੇਸ਼ ਦਾ ਘਰ ਗਾਇਬ ਹੋ ਗਿਆ ਹੈ ਤਾਂ ਉਹ ਵੀ ਡਰ ਗਏ ਤੇ ਕਿਤੇ ਲੁਕ ਗਏ ਤੇ ਜਿਵੇਂ ਹੀ ਮਹੇਸ਼ ਵਾਪਸ ਆਇਆ ਤਾਂ ਉਹ ਵੀ ਬਾਹਰ ਨਿਕਲ ਆਏ ਤੇ ਕੁੱਤਾ ਤੇ ਬਿੱਲੀ ਨੇ ਦੇਖਿਆ ਉਹਨਾਂ ਦਾ ਮਾਲਕ ਬਹੁਤ ਦੁਖੀ ਹੈ ਤਾਂ ਬਿੱਲੀ ਨੇ ਮਹੇਸ਼ ਨੂੰ ਕਿਹਾ ਕਿ ਮਾਲਕ ਅਸੀਂ ਜਾਣਦੇ ਹਾਂ ਕਿ ਤੁਹਾਡੀ ਪ੍ਰਿਕਿਆ ਬਹੁਤ ਔਖੀ ਹੈ ਪਰ ਇਹ ਮੁਸ਼ਕਲ ਇਹੋ ਜਿਹੀ ਨਹੀਂ ਕਿ ਇਸ ਨੂੰ ਸੁਲਝਾਇਆ ਨਾ ਜਾ ਸਕੇ ਸਾਨੂੰ ਇੱਕ ਮਹੀਨੇ ਦਾ ਸਮਾਂ ਦਿਓ ਅਸੀਂ ਦੋਨੋਂ ਤੁਹਾਡਾ ਘਰ ਤੇ ਤੁਹਾਡੀ ਪਤਨੀ ਲੱਭਣ ਵਿੱਚ ਤੁਹਾਡੀ ਮਦਦ ਕਰਾਂਗੇ ਮਹੇਸ਼ ਨੇ ਥੋੜੀ ਉਮੀਦ ਭਰੀ ਨਜ਼ਰ ਨਾਲ ਆਪਣੇ ਵਫਾਦਾਰ ਸਾਥੀਆਂ ਵੱਲ ਦੇਖਿਆ ਤੇ ਬੋਲਿਆ ਠੀਕ ਹੈ ਜਾਓ ਪਰਮਾਤਮਾ ਤੁਹਾਡੀ ਮਦਦ ਕਰੇ ਮੇਰੀ ਪਤਨੀ ਨੂੰ ਵਾਪਸ ਲਿਆਓ ਤਾਂ ਜੋ ਮੈਂ ਉਸ ਨੂੰ ਪਾ ਕੇ ਜੀ ਸਕਾਂ ਕੁੱਤਾ ਤੇ ਬਿੱਲੀ ਉਸੇ ਸਮੇਂ ਆਪਣੇ ਜਲਦੀਚ ਨਿਕਲ ਗਏ ਉਹ ਦੋਵੇਂ ਬਿਨਾਂ ਰੋਕੇ ਉਸ ਜਗ੍ਹਾ ਵੱਲ ਪਹੁੰਚ ਜਾ ਰਹੇ ਸੀ ਜਿੱਥੇ ਉਹਨਾਂ ਨੂੰ ਚੁਕਿੰ ਸੀ ਕਿ ਮਹੇਸ਼ ਦਾ ਘਰ ਤੇ ਉਸਦੀ ਪਤਨੀ ਹੋ ਸਕਦੀ ਹੈ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਉਹ ਮੈਲ ਦੇ ਕੋਲ ਪਹੁੰਚ ਗਏ ਜਿੱਥੇ ਰਾਜਕੁਮਾਰ ਨੇ ਮਹੇਸ਼ ਦੇ ਘਰ ਤੇ ਉਸਦੀ ਪਤਨੀ ਦੋਨਾਂ ਨੂੰ ਆਪਣੇ ਮੈਲ ਵਿੱਚ ਰੱਖ ਲਿਆ ਸੀ ਬਿੱਲੇ ਨੇ ਕੁੱਤੇ ਨੂੰ ਕਿਹਾ ਕਿ ਸਾਨੂੰ ਇੱਥੇ ਥੋੜੀ ਸਾਵਧਾਨੀ ਵਰਤਦੇ ਚਾਹੀਦੀ ਹੈ। ਇਹ ਕੰਮ ਸੌਖਾ ਨਹੀਂ ਹੈ। ਸਾਡੇ ਮਾਲਕ ਦਾ ਘਰ ਤੇ ਉਸਦੀ ਪਤਨੀ ਦੋਨੋਂ ਹੀ ਰਾਜਾ ਨੇ ਆਪਣੇ ਕੋਲ ਰੱਖ ਲਏ ਹਨ। ਮੈਂ ਅੰਦਰ ਜਾ ਕੇ ਮਾਲਕ ਨੂੰ ਦੇਖਦੀਆਂ ਤਾਂ ਇੱਥੇ ਇੰਤਜ਼ਾਰ ਕਰ। ਕੁੱਤਾ ਉੱਥੇ ਰੁਕਿਆ ਤੇ ਬਿੱਲੀ ਹੌਲੀ-ਹੌਲੀ ਜੈ ਮਹਿਲ ਦੀ ਦੀਵਾਰ ਤੇ ਚੜ੍ਹ ਕੇ ਉਸ ਕਮਰੇ ਦੀ ਖਿੜਕੀ ਤੱਕ ਪਹੁੰਚ ਗਈ ਜਿੱਥੇ ਉਹ ਸੋਹਣੀ ਕੁੜੀ ਉਦਾਸ ਬੈਠੇ ਹੋਏ ਸੀ। ਕੁੜੀ ਨੇ ਖਿੜਕੀ ਤੇ ਬਿੱਲੀ ਨੂੰ ਦੇਖ ਕੇ ਉਹ ਤੁਰੰਤ ਪਹਿਚਾਨ ਗਈ ਤੇ ਉਸ ਨੂੰ ਦੇਖ ਕੇ ਉਹ ਖੁਸ਼ ਹੋਈ ਤੇ ਉਸ ਨੇ ਸਭ ਕੁਝ ਦੱਸ ਦਿੱਤਾ ਕਿ ਕਿਵੇਂ ਉਹ ਇੱਥੇ ਲੈ ਆਂਦੀ ਗਈ ਤੇ ਕਿਵੇਂ ਜਾਦੂਗਰਨੀ ਨੇ ਉਸ ਨੂੰ ਧੋਖਾ ਦਿੱਤਾ ਹੈ ਬਿੱਲੀ ਨੇ ਉਸ ਤੋਂ ਪੁੱਛਿਆ ਕਿ ਇਥੋਂ ਬਾਹਰ ਨਿਕਲਣ ਦਾ ਕੋਈ ਰਸਤਾ ਹੈ ਤਾਂ ਕੁੜੀ ਨੇ ਦੁਖੀ ਆਵਾਜ਼ ਵਿੱਚ ਕਿਹਾ ਕਿ ਇਥੋਂ ਭਜਣਾ ਮੁਸ਼ਕਲ ਹੈ ਉਸ ਜਾਦੂਗਰਨੀ ਨੇ ਮੇਰੀ ਅੰਗੂਠੀ ਵੀ ਖੋ ਲਈ ਹੈ ਤੇ ਉਸ ਨੇ ਉਸ ਨੂੰ ਆਪਣੇ ਢਿੱਡ ਵਿੱਚ ਨਿਗਲ ਲਿਆ ਹੈ ਬਿੱਲੀ ਨੇ ਕਿਹਾ ਜੇਕਰ ਉਹ ਅੰਗੂਠੀ ਉਸਦੇ ਟ੍ਰੇਡ ਵਿੱਚ ਹੈ ਤਾਂ ਮੈਂ ਉਥੋਂ ਉਸ ਨੂੰ ਕੱਢ ਕੇ ਲੈ ਆਵਾਂਗੇ ਇੱਕ ਵਾਰ ਉਹ ਅੰਗੂਠੀ ਮਿਲ ਜਾਵੇ ਤਾਂ ਸਭ ਕੁਝ ਵਾਪਸ ਮਿਲ ਸਕਦਾ ਹੈ ਇਹ ਕਹਿ ਕੇ ਬਿੱਲੀ ਖੜਕੇ ਤੋਂ ਥੱਲੇ ਕੋਲ ਗਈ ਤੇ ਜਾ ਕੇ ਮੈਲ ਦੇ ਬਗਲ ਵਿੱਚ ਇੱਕ ਚੂਹੇ ਦੀ ਖੋਡ ਵਿੱਚ ਜਾ ਕੇ ਬੈਠ ਜਾਂਦੀ ਹੈ ਬਿੱਲੀ ਚੂਹੇ ਦੀ ਖੋਡ ਕੋਲ ਇਸ ਤਰ੍ਹਾਂ ਪਈ ਸੀ ਕਿ ਮੰਨੋ ਉਹ ਮਰੀ ਪਈ ਹੋਵੇ ਸੰਜੋਗ ਦੇ ਨਾਲ ਚੂਹੇ ਦਾ ਇੱਕ ਵੱਡਾ ਜਲੂਸ ਉਧਰੋਂ ਗੁਜ਼ਰ ਰਿਹਾ ਸੀ ਉਹ ਬਰਾਤ ਚੂਹਿਆਂ ਦੇ ਰਾਜਾ ਜਿਸ ਆਪ ਤੋਂ ਵੱਡੇ ਪੁੱਤ ਦੇ ਵਿਆਹ ਦੀ ਸੀ ਤੇ ਬਰਾਤ ਦੇ ਵਿੱਚ ਡੇੜੇ-ਤੇੜੇ ਦੇ ਕਈ ਚੂਹੇ ਸ਼ਾਮਲ ਸੀ। ਬਿੱਲੀ ਨੇ ਦ੍ਰਿਸ਼ ਦੇਖਿਆ ਤਾਂ ਤੁਰੰਤ ਉਸ ਦੇ ਮਨ ਵਿੱਚ ਯੋਜਨਾ ਆਈ। ਉਸ ਨੇ ਸੋਚਿਆ ਕਿ ਜੇਕਰ ਉਹ ਵਿਆਹ ਵਾਲੇ ਚੂਹੇ ਨੂੰ ਫੜ ਲਵੇ ਤੇ ਚੂਹਿਆਂ ਦੀ ਮਦਦ ਲੈ ਲਵੇ ਤਾਂ ਉਹ ਜਾਦੂਗਰਨੀ ਦੇ ਟਿੱਡ ਵਿੱਚ ਅੰਗੂਠੀ ਘੜਾਉਣ ਵਿੱਚ ਸਫਲ ਹੋ ਸਕਦੀ ਹੈ। ਜਿਵੇਂ ਹੀ ਚੂਹਿਆਂ ਦੀ ਬਰਾਤ ਉਸ ਕੋਲ ਆਈ ਤਾਂ ਬਿੱਲੀ ਉਹਨਾਂ ਸਾਹਮਣੇ ਖੁੱਦ ਪਈ ਤੇ ਦਹਾੜ ਲਗਾਈ ਸਾਰੇ ਚੂਹੇ ਉਸ ਦੀ ਦਹਾੜ ਨਾਲ ਘਬਰਾ ਗਏ। ਬਿੱਲੀ ਨੇ ਵਿਆਹ ਵਾਲੇ ਚੂਹੇ ਤੇ ਚਪਟਾ ਮਾਰਿਆ ਤੇ ਉਹ ਬੁਰੀ ਤਰ੍ਹਾਂ ਡਰ ਗਿਆ ਤੇ ਚੀਕਣ ਲੱਗਿਆ ਕਿ ਮੈਨੂੰ ਛੱਡ ਦਿਓ ਇਹ ਦੇਖ ਕੇ ਬਾਕੀ ਸਾਰੇ ਚੂਹੇ ਜੋਰ-ਜੋਰ ਦੇ ਚੀਕਣ ਲੱਗੇ ਕਿ ਇਸ ਨੂੰ ਛੱਡ ਦਿਓ ਅੱਜ ਇਸਦਾ ਵਿਆਹ ਹੈ ਬਿੱਲੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਨਹੀਂ ਮੈਂ ਇਸ ਨੂੰ ਤਦ ਤੱਕ ਨਹੀਂ ਛੱਡਾਂਗੀ ਜਦ ਤੱਕ ਤੁਸੀਂ ਲੋਕ ਮੇਰਾ ਇੱਕ ਕੰਮ ਨਹੀਂ ਕਰੋਗੇ ਚੂਹਿਆਂ ਨੇ ਡਰ ਦੇ ਮਾਰੇ ਸਹਿਮਤੀ ਹੋਏ ਉੱਚਾ ਕੇ ਤੁਹਾਡਾ ਕੀ ਕੰਮ ਹੈ ਬਿੱਲੀ ਨੇ ਸਮਝਾਇਆ ਕਿ ਸਾਹਮਣੇ ਵਾਲੇ ਮੈਲ ਵਿੱਚ ਜਿੱਥੇ ਰਾਜਾ ਤੇ ਰਾਣੀ ਰਹਿੰਦੇ ਹਨ ਉੱਥੇ ਇੱਕ ਜਾਦੂਗਰ ਨੇ ਰਹਿੰਦੀ ਹੈ ਉਸਨੇ ਇੱਕ ਜਾਦੂਈ ਅੰਗੂਠੀ ਆਪਣੇ ਢਿੱਡ ਵਿੱਚ ਨਿਗਲ ਲਈ ਹੈ ਜੋ ਮੇਰੇ ਮਾਲ ਲਈ ਜੋ ਮੇਰੇ ਮਾਲਕ ਲਈ ਬਹੁਤ ਜ਼ਰੂਰੀ ਹੈ ਜੇਕਰ ਤੁਸੀਂ ਮੈਨੂੰ ਉਹ ਅੰਗੂਠੀ ਲਿਆ ਕੇ ਦੇਵੋ ਤਾਂ ਮੈਂ ਤੁਹਾਡੇ ਲਈ ਤੁਹਾਡੇ ਇਸ ਵਿਆਹ ਵਾਲੇ ਚੂਹੇ ਨੂੰ ਛੱਡ ਦੇਵਾਂਗੀ ਸਾਰੇ ਚੋਇਆ ਨੇ ਇੱਕ ਦੂਜੇ ਵੱਲ ਦੇਖਿਆ ਤੇ ਫਿਰ ਇੱਕ ਆਵਾਜ਼ ਦੇ ਵਿੱਚ ਬੋਲੇ ਠੀਕ ਹੈ ਅਸੀਂ ਤੁਹਾਨੂੰ ਉਹ ਅੰਗੂਠੀ ਲਿਆ ਕੇ ਦੇਵਾਂਗੇ ਚੋਇਆ ਨੇ ਆਪਣੀ ਯੋਜਨਾ ਬਣਾਈ ਤੇ ਜਾਦੂ ਕਰਨ ਦੇ ਕਮਰੇ ਦੇ ਵਿੱਚ ਚਲੇ ਗਏ ਅਧੀ ਰਾਤ ਨੂੰ ਜਦੋਂ ਜਾਦੂਗਰਨੀ ਕੁੜੀ ਨੀਂਦ ਵਿੱਚ ਘਰਾਟੇ ਲੈ ਰਹੀ ਸੀ ਤਾਂ ਇੱਕ ਚੂਹਾ ਉਸੇ ਬਿਸਤਰ ਦੇ ਕਰੀਬ ਜਾਂਦਾ ਹੈ ਤੇ ਉਸ ਦੇ ਮੂੰਹ ਤੇ ਚੜ ਜਾਂਦਾ ਹੈ ਜਿਵੇਂ ਹੀ ਉਸ ਨੇ ਆਪਣੇ ਘਰਾਟਿਆਂ ਲਈ ਮੂੰਹ ਖੋਲਿਆ ਤਾਂ ਚੂਹੇ ਨੇ ਆਪਣੇ ਪੋਚ ਨੂੰ ਉਸ ਘਰ ਵਿੱਚ ਪਾ ਦਿੱਤਾ ਜਿਸ ਨਾਲ ਖਾਂਗਾ ਦੇ ਖਾਂਗ ਦੇ ਛਟਕੇ ਨਾਲ ਅੰਗੂਠੀ ਉਸ ਦੇ ਮੋਂ ਤੋਂ ਬਾਹਰ ਆ ਕੇ ਫਰਸ਼ ਤੇ ਡਿੱਗ ਪਈ ਤੇ ਚੋਇਆ ਨੇ ਫੁਰਤੀ ਨਾਲ ਅੰਗੂਠੀ ਨੂੰ ਆਪਣੇ ਮੋਂ ਵਿੱਚ ਦੁਪਾਇਆ ਤੇ ਤੇਜ਼ੀ ਨਾਲ ਉਸ ਤੋਂ ਭੱਜੇ ਤੇ ਅੰਗੂਠੀ ਚੋਇਆ ਦੇ ਰਾਜੇ ਨੂੰ ਸੌਂਪ ਦਿੱਤੀ ਜੋ ਅੰਗੂਠੀ ਲੈ ਕੇ ਬਿੱਲੀ ਕੋਲ ਜਾਂਦਾ ਹੈ ਜਿਵੇਂ ਹੀ ਬਿੱਲੀ ਨੂੰ ਅੰਗੂਠੀ ਮਿਲਦੀ ਹੈ ਤਾਂ ਉਸ ਨੇ ਵਿਆਹ ਵਾਲੇ ਚੂਹੇ ਨੂੰ ਛੱਡ ਦਿੱਤਾ ਬਿੱਲੀ ਅੰਗੂਠੀ ਲੈ ਕੇ ਕੁੱਤੇ ਕੋਲ ਆਈ ਤੇ ਕੁੱਤਾ ਦੇ ਬਿੱਲੀ ਆਪਣੇ ਮਾਲਕ ਦੇ ਮਹੇਸ਼ ਕੋਲ ਅੰਗੂਠੀ ਲੈ ਕੇ ਜਾਣ ਲਈ ਜਲਦੀ ਵਿੱਚ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਅੰਗੋਠੀ ਮਹੇਸ਼ ਦੀ ਸਾਰੀਆਂ ਗਮੀਆਂ ਨੂੰ ਸਾਰੀਆਂ ਕਮੀਆਂ ਨੂੰ ਦੂਰ ਕਰ ਦੇਵੇਗੀ ਚੀਜ਼ਾਂ ਵਾਪਸ ਲਿਆ ਸਕਦੀ ਹੈ ਇਹ ਸੋਚ ਉਹ ਤੇਜ਼ੀ ਨਾਲ ਰਸਤਾ ਤੈਅ ਕਰਦੇ ਜਾ ਰਹੇ ਸੀ ਰਸਤੇ ਵਿੱਚ ਉਹਨਾਂ ਨੇ ਇੱਕ ਨਦੀ ਪਾਰ ਕਰਨੀ ਸੀ ਬਿੱਲੀ ਨੂੰ ਤੈਰਨਾ ਨਹੀਂ ਆਉਂਦਾ ਸੀ ਤੇ ਇਸ ਲਈ ਕੁੱਤੇ ਨੇ ਬਿੱਲੀ ਨੂੰ ਆਪਣੀ ਪਿੱਠ ਤੇ ਬਿਠਾਇਆ ਤੇ ਨਦੀ ਪਾਰ ਕਰਨ ਲੱਗਿਆ ਦੋਵੇਂ ਨਦੀ ਪਾਰ ਕਰਕੇ ਆਪਣੇ ਮਾਲਕ ਮਹੇਸ਼ ਕੋਲ ਪਹੁੰਚ ਗਏ ਜਦੋਂ ਉਹ ਮਾਲਕ ਮਹੇਸ਼ ਕੋਲ ਪਹੁੰਚੇ ਤਾਂ ਉਸਨੂੰ ਦੁਖੀ ਦੇਖ ਕੇ ਬਿੱਲੀ ਨੇ ਉਸਦੇ ਕੋਲ ਜਾ ਕੇ ਹੌਲੀ ਜਿਹੀ ਅੰਗੂਠੀ ਰੱਖ ਦਿੱਤੀ ਮਹੇਸ਼ ਨੇ ਜਿਵੇਂ ਹੀ ਅੰਗੂਠੀ ਦੇਖੀ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਉਹ ਖੁਸ਼ੀ ਨਾਲ ਇੱਕਦਮ ਨੱਚ ਉੱਠਿਆ ਤੇ ਉਸੇ ਵੇਲੇ ਉਹ ਅੰਗੂਠੀ ਨਾਲ ਆਪਣੇ ਗੁੰਮੇ ਹੋਏ ਘਰ ਤੇ ਪਤਨੀ ਨੂੰ ਵਾਪਸ ਬੁਲਾਉਣ ਦੀ ਇੱਛਾ ਪ੍ਰਗਟ ਕਰਨ ਲੱਗਾ ਮਹੇਸ਼ ਦੀ ਇੱਛਾ ਕਰਦੇ ਹੀ ਉਸ ਦੀ ਸੋਹਣੀ ਪਤਨੀ ਤੇ ਉਸ ਦਾ ਘਰ ਉਸ ਦੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ ਸਾਬ ਕੁਛ ਪਹਿਲਾਂ ਜਿਆ ਖੁਸ਼ਾਲ ਹੋ ਜਾਂਦਾ ਹੈ ਤੇ ਚਾਰੇ ਬਣੇ ਆਨੰਦ ਨਾਲ ਫਿਰ ਤੋਂ ਰਹਿਣ ਲੱਗੇ ਇੱਕ ਜਗ੍ਹਾ ਬੈਠ ਕੇ ਕੁੱਤਾ ਤੇ ਬਿੱਲੇ ਆਪਸ ਵਿੱਚ ਗੱਲਾਂ ਕਰਨ ਲੱਗੇ ਕੁੱਤਾ ਕਹਿਣ ਲੱਗਿਆ ਭਰਾਵਾ ਸਾਡੇ ਮਾਲਕ ਨੇ ਸਾਨੂੰ ਖਰੀਦ ਕੇ ਸਾਡੀ ਜਾਨ ਬਚਾ ਕੇ ਸਾਨੂੰ ਆਪਣੀ ਜ਼ਿੰਦਗੀ ਨਾਲ ਜੋੜ ਲਿਆ ਸੀ ਉਸ ਦਾ ਨਤੀਜਾ ਹੈ ਕਿ ਜੋ ਅਸੀਂ ਆਪਣੇ ਮਾਲਕ ਦੇ ਬਹੁਤ ਕੰਮ ਆਏ ਹਰ ਵਿਅਕਤੀ ਨੂੰ ਔਖੇ ਵੇਲੇ ਇਸ ਤਰ੍ਹਾਂ ਦੇ ਲੋਕਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਤਾਂ ਜੋ ਮੁਸ਼ਕਲ ਆਉਣ ਦੇ ਉਤੇ ਤੁਹਾਡੇ ਨਾਲ ਘੜ ਸਕਣ ਤੁਹਾਡੀ ਮਦਦ ਕਰ ਸਕਣ ਸੰਗਤ ਜੀ ਇਸ ਕਹਾਣੀ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਚਾਹੇ ਕਿੰਨੇ ਵੀ ਨਾਰਾਜ਼ਗੀ ਹੋਵੇ ਕਿੰਨੇ ਵੀ ਅਣਬਣ ਹੋ ਜਾਵੇ ਇਹਨਾਂ ਤਿੰਨ ਲੋਕਾਂ ਦੇ ਨਾਲ ਹਮੇਸ਼ਾ ਬਣਾ ਕੇ ਰੱਖਣੀ ਚਾਹੀਦੀ ਹੈ ਇਹ ਔਖੇ ਵੇਲੇ ਸਾਡੇ ਕੰਮ ਆਉਂਦੇ ਹਨ ਇਹ ਤਿੰਨ ਲੋਕ ਕੌਣ ਹਨ ਜੋ ਕਿਸੇ ਵੀ ਹਾਲਾਤ ਵਿੱਚ ਤੁਹਾਡੇ ਨਾਲ ਖੜੇ ਰਹਿੰਦੇ ਹਨ ਇਹਨਾਂ ਨਾਲ ਹਮੇਸ਼ਾ ਚੰਗੇ ਸਬੰਧ ਬਣਾਉਣੇ ਚਾਹੀਦੇ ਹਨ ਤਾਂ ਤੇ ਆਂਦੇ ਉਹ ਨੰਬਰ 1 ਇੱਕ ਸੱਚਾ ਦੋਸਤ ਸੱਚਾ ਦੋਸਤ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਸਹਾਰਾ ਹੁੰਦਾ ਹੈ ਚਾਹੇ ਮੁਸ਼ਕਲ ਕਿੰਨੇ ਵੀ ਵੱਡੇ ਕਿਉਂ ਨਾ ਹੋਵੇ ਸੱਚਾ ਦੋਸਤ ਹਮੇਸ਼ਾ ਬਿਨਾਂ ਸ਼ਰਤ ਦੇ ਤੁਹਾਡਾ ਸਾਥ ਦਿੰਦਾ ਹੈ ਉਹ ਨਾ ਸਿਰਫ ਚੰਗੇ ਸਮੇਂ ਵਿੱਚ ਨਾਲ ਰਹਿੰਦਾ ਹੈ ਉਹ ਨਾ ਸਿਰਫ ਚੰਗੇ ਸਮੇਂ ਵਿੱਚ ਨਾਲ ਰਹਿੰਦਾ ਹੈ ਸਗੋਂ ਔਖੇ ਸਮੇਂ ਵਿੱਚ ਵੀ ਨਾਲ ਖੜਾ ਰਹਿੰਦਾ ਹੈ ਤੇ ਤੁਹਾਨੂੰ ਸਲਾਹ ਤੇ ਸਮਰਥਨ ਦੇਣ ਲਈ ਹਰ ਹਾਲਾਤ ਵਿੱਚ ਤਿਆਰ ਰਹਿੰਦਾ ਹੈ ਸੱਚੇ ਦੋਸਤ ਨਾਲ ਲੜਾਈ ਝਗੜਾ ਜਾਣਾ ਰਾਜ਼ਗੇ ਹੋ ਸਕਦੇ ਹੈ ਪਰ ਉਸ ਤੋਂ ਪਰ ਉਹ ਦੋਸਤੀ ਦੇ ਗੂੜੇ ਰਿਸ਼ਤੇ ਨੂੰ ਨਹੀਂ ਤੋੜਦਾ ਨੰਬਰ ਦਾ ਪਰਿਵਾਰਿਕ ਮੈਂਬਰ ਜਿਵੇਂ ਭਰਾ ਜਾਂ ਭੈਣ ਜਿਵੇਂ ਭਰਾ ਜਾਂ ਭੈਣ ਪਰਿਵਾਰ ਉਹ ਹੈ ਜਿਸ ਤੇ ਜ਼ਿੰਦਗੀ ਦਾ ਟਾਂਚਾ ਖੜਾ ਹੁੰਦਾ ਹੈ ਮਾਂ ਪਿਓ ਭੈਣ ਭਰਾ ਜਾਂ ਕੋਈ ਵੀ ਕਰੀਬੀ ਰਿਸ਼ਤੇਦਾਰ ਸਭ ਤੋਂ ਚੰਗੇ ਸੱਚੇ ਦੋਸਤ ਹੋ ਸਕਦੇ ਹਨ ਜ਼ਿੰਦਗੀ ਵਿੱਚ ਕਿੰਨੀਆਂ ਵੀ ਦੂਰੀਆਂ ਆ ਜਾਣ ਨਾਰਾਜ਼ਗੀ ਹੋ ਜਾਵੇ ਪਰਿਵਾਰ ਦਾ ਰਿਸ਼ਤਾ ਬਹੁਤ ਡੂੰਗਾ ਹੁੰਦਾ ਹੈ ਇਹ ਰਿਸ਼ਤੇ ਸਾਨੂੰ ਆਤਮਿਕ ਤੇ ਭਾਵਨਾਤਮਿਕ ਸਹਾਰਾ ਦਿੰਦੇ ਹਨ ਪਰਿਵਾਰ ਹੀ ਉਹ ਟਿਕਾਣਾ ਹੈ ਜਿੱਥੇ ਔਖੇ ਸਮੇਂ ਵਿੱਚ ਵਿਅਕਤੀ ਸਭ ਤੋਂ ਪਹਿਲਾਂ ਵਾਪਸ ਆਉਂਦਾ ਹੈ ਕਿ ਪਰਿਵਾਰ ਦੇ ਮੈਂਬਰ ਬਿਨਾਂ ਕਿਸੇ ਇਸ਼ਿਆ ਦੇ ਮਦਦ ਲਈ ਤਿਆਰ ਰਹਿੰਦੇ ਹਨ ਨੰਬਰ 3 ਗੁਰੂ ਗੁਰੂ ਇੱਕ ਇਹੋ ਜਿਹਾ ਵਿਅਕਤੀ ਹੈ ਜੋ ਸੋਚ ਮਨ ਤੇ ਭਾਵਨਾ ਨੂੰ ਮਜ਼ਬੂਤ ਬਣਾਉਣ ਵਿੱਚ ਮਦਦ ਕਰਦਾ ਹੈ ਉਹ ਇੱਕ ਖਾਸ ਦੋਸਤ ਹੁੰਦਾ ਹੈ ਇੱਕ ਦੋਸਤ ਕੋਈ ਧਾਰਮਿਕ ਗੁਰੂ ਅਧਿਆਤਮਿਕ ਜਾਂ ਕੋਈ ਵੀ ਵਿਅਕਤੀ ਹੋ ਸਕਦਾ ਹੈ ਜੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀ ਤੇ ਚੰਗੀ ਸੋਚ ਲਿਆਉਂਦਾ ਹੈ ਇਹੋ ਜਿਹਾ ਦੋਸਤ ਤੁਹਾਨੂੰ ਚੰਗੇ ਰਸਤੇ ਤੇ ਚੱਲਣ ਲਈ ਪ੍ਰੇਰਿਤ ਕਰਦਾ ਹੈ ਤੇ ਮੁਸ਼ਕਲ ਸਮੇਂ ਵਿੱਚ ਤੁਹਾਡਾ ਹੌਸਲਾ ਵਧਾਉਂਦਾ ਹੈ ਉਹਨਾਂ ਦਾ ਸਾਥ ਬਣਾਈ ਰੱਖਣਾ ਤੁਹਾਡੇ ਮਨ ਨੂੰ ਸ਼ਾਂਤੀ ਤੇ ਭਾਵਨਾ ਲਈ ਹਮੇਸ਼ਾ ਚੰਗਾ ਰਹੇਗਾ ਇਹਨਾਂ ਤਿੰਨ ਦੋਸਤ ਦਾ ਭਾਵ ਮਹੱਤਵ ਬਹੁਤ ਜ਼ਿਆਦਾ ਹੁੰਦਾ ਹੈ ਜਿੰਦਗੀ ਵਿੱਚ ਸਮੇਂ ਦੇ ਨਾਲ ਉਤਾਰ ਚੜਾ ਆਉਂਦੇ ਹਨ ਵਿਸ਼ਵਾਸ ਤੇ ਉਮੀਦ ਨੂੰ ਬਣਾਈ ਰੱਖਣ ਵਿੱਚ ਮਦਦਗਾਰ ਹੁੰਦੇ ਹਨ ਚਾਹੇ ਕਿਸੇ ਵੀ ਸਥਿਤੀ ਦੀ ਨਰਾਜ਼ਗੀ ਹੋਵੇ ਦੂਰੀਆਂ ਪੈ ਜਾਣ ਇਹਨਾਂ ਰਿਸ਼ਤਿਆਂ ਦੇ ਨਾਲ ਹਮੇਸ਼ਾ ਜੁੜ ਕੇ ਰਹਿਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ